ਆਜ਼ਾਦੀ ਦੇ 79 ਸਾਲ ਬਾਅਦ ਵੀ ਜਿਹੜਾ ਭਾਈਚਾਰਾ ਹੈ ਅੱਜ ਬਹੁਤ ਸਾਰੀਆਂ ਆਰਥਿਕ ਸਮਾਜਿਕ ਤੇ ਸਿੱਖਿਆਕ ਦੇ ਰਾਜਨੀਤਿਕ ਸਮੱਸਿਆਵਾਂ ਨਾਲ ਜੂਝ ਰਿਹਾ ਉਹਦਾ ਕਾਰਨ ਆ ਰਾਜਨੀਤਿਕ ਹਨ ਦੇਖੀ ਸੋ ਰਾਜਨੀਤਿਕ ਹਨ ਦੇਖੀ ਕਰਕੇ ਜਿਹੜੀਆਂ ਸੀਟਾਂ ਦੇ ਇਹ ਭਾਈਚਾਰੇ ਦੇ ਐਮਐਲਏ ਤੇ ਐਮਪੀ ਹੋਣੇ ਚਾਹੀਦੇ ਆ ਉਥੇ ਜ਼ਮੀਰਦਾਰਾਂ ਨੇ ਤਣਾਡਾ ਨਹੀਂ ਜਿਹੜਾ ਕਬਜ਼ਾ ਕੀਤਾ ਹੋਇਆ ਸੋ ਸੀਐਨਐਫ ਦਾ ਜਿਹੜਾ ਏਜੰਡਾ ਬੜਾ ਕਲੀਅਰ ਹੈਗਾ ਕਿ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਸੀਂ ਅੱਜ ਇੱਥੇ ਐਲਾਨ ਹੋ ਗਿਆ ਰਾਜਨੀਤਿਕ ਪਾਰਟੀ ਦਾ ਜਿਹੜਾ ਕਲੀਅਰ ਹੋ ਗਿਆ ਨਾਂ ਜਿਹੜਾ ਸੀ ਜੰਦ ਦਿਨਾਂ ਦੇ ਵਿੱਚ ਅਨਾਉਂਸ ਜਿਹੜਾ ਕਰਕੇ ਪ੍ਰੈਸ ਕਾਨਫਰੰਸ ਕਰਕੇ ਕਰ ਦਵਾਂਗੇ ਅਸੀਂ 2017 ਦੇ ਵਿੱਚ ਆਪਣੀ ਜਿਹੜੀ ਆ ਸੱਤਾ ਪ੍ਰਾਪਤੀ ਦੇ ਲਈ ਆਪਣੀ ਰਾਜਨੀਤਿਕ ਸ਼ਕਤੀ ਪਾਉਣ ਦੇ ਲਈ ਅਸੀਂ ਆਪਣੇ ਜਿਹੜੇ 117 ਜਿਹੜੀਆਂ ਸੀਟਾਂ ਨੇ ਉਹਦੇ ਵਿੱਚੋਂ ਘੱਟੋ ਘੱਟ ਅਸੀਂ 50 ਸੀਟਾਂ ਦੇ ਉੱਪਰ ਜਿਹੜੇ ਆ ਆਪਣੇ ਉਮੀਦਵਾਰ ਖੜੇ ਕਰਾਂਗੇ ਜਿੱਥੇ ਮਸੀਬਾ ਭਾਈਚਾਰਾ ਐਸਸੀ ਭਾਈਚਾਰਾ ਸਿੱਖ ਭਾਈਚਾਰਾ ਮੁਸਲਿਮ ਭਾਈਚਾਰਾ ਸਾਡੇ ਨਾਲ ਸਹਿਯੋਗ ਕਰੇਗਾ ਅਸੀਂ ਉੱਥੇ ਉਸ ਰਾਜਨੀਤਿਕ ਪਾਰਟੀ ਦੇ ਆਪਣੇ ਬੰਦੇ ਖੜੇ ਕਰਾਂਗੇ ਉਹ ਜਿਤਾ ਕੇ ਅਸੈਂਬਲੀ ਔਰ ਪਾਰਲੀਮੈਂਟ ਚ ਭੇਜਾਂਗੇ ਦੇਖੋ ਜਦੋਂ ਵੀ ਭਾਈਚਾਰੇ ਦੇ ਮੁੱਦਿਆਂ ਦੀ ਗੱਲ ਆਉਂਦੀ ਆ ਚਾਹੇ ਉਹਨਾਂ ਦੇ ਬੱਚਿਆਂ ਦੇ ਰੋਜ਼ਗਾਰ ਦੀ ਗੱਲ ਆਉਂਦੀ ਆ ਚਾਹੇ ਉਹਨਾਂ ਦੇ ਜਿਹੜੇ ਭੈਣ ਭਰਾ ਜਿਹੜੇ ਜਦੋਂ ਡੈਥ ਹੋ ਜਾਂਦੀ ਆ ਉਹਨਾਂ ਨੂੰ ਕਬਰਸਤਾਨ ਨਹੀਂ ਮਿਲਦੇ ਕਬਰਸਤਾਨ ਵਾਲੀ ਗੱਲ ਆਉਂਦੀ ਆ ਉਹਨਾਂ ਦੀ ਜਰੂਸ਼ਲਮ ਯਾਤਰਾ ਦੀ ਗੱਲ ਆਉਂਦੀ ਆ ਉਹਨਾਂ ਦੇ ਰੱਖਮੇ ਕਰਨ ਦੀ ਗੱਲ ਆਉਂਦੀ ਆ ਜਿਹੜੀ ਕ੍ਰਿਸਟ ਰੈਜੀਮੈਂਟ ਤੋੜਦੀ ਜਦੋਂ ਉਹ ਗੱਲ ਆਉਂਦੀ ਤੇ ਜਿਨ੍ਹਾਂ ਨੂੰ ਜਿਤਾ ਕੇ ਭੇਜਿਆ ਸਾਡੇ ਭਾਈਚਾਰੇ ਨੇ ਉਹਨਾਂ ਨੂੰ ਐਮਐਲਏ ਐਮਪੀ ਬਣਾਇਆ ਉਹ ਕਦੀ ਵੀ ਅਸੈਂਬ ਹੁਣ ਸਾਨੂੰ ਜਿਹੜਾ ਆ ਇਹ ਸੋਚਣਾ ਪੈ ਰਿਹਾ ਮਜਬੂਰਨ ਸੋਚਣਾ ਪੈ ਰਿਹਾ ਵੀ ਸਾਡੀ ਕਿਸੇ ਨੇ ਬਾਹਰ ਨਹੀਂ ਫੜਨੀ ਸਾਨੂੰ 27 ਤੋਂ ਪਹਿਲਾਂ ਪਹਿਲਾਂ ਆਪਣੀ ਰਾਜਨੀਤਿਕ ਪਾਰਟੀ ਦਾ ਜਿਹੜਾ ਐਲਾਨ ਕਰਕੇ ਆਪਣੇ ਬੰਦੇ ਖੜੇ ਕਰਨੇ ਪੈਣਗੇ ਔਰ ਜਦੋਂ ਜਿੱਤ ਕੇ ਜਾਣਗੇ ਉਹ ਆਪਣੇ ਬੁੱਧਿਆ ਦੀ ਗੱਲ ਕਰਨਗੇ ਔਰ ਵਿਧਾਨ ਸਭਾ ਚ ਪਾਰਲੀਮੈਂਟ ਚ ਪਾਸ ਕਰਾਉਣਗੇ ਦੇਖੋ ਜਿਹੜੀਆਂ ਪਹਿਲੋਂ ਬਣੀਆਂ ਸੀ ਨਾ ਉਹ ਲੋਕਾਂ ਦੀ رائے ਨਾਲ ਨਹੀਂ ਸੀ ਬਣੀਆਂ ਉਹ ਆਪਣੀ ਮਖਤਬ ਕਾਂਸ਼ਾ ਨੂੰ ਪੂਰਾ ਕਰਨ ਦੇ ਲਈ ਚਾਰ ਬੰਦਿਆਂ ਨੇ 10 ਬੰਦਿਆਂ ਨੇ ਬਹਿ ਕੇ ਇੱਕ ਜਗਾ ਬਣਾ ਲਈ ਲੇਕਿਨ ਸੀਐਨਐਫ ਕਿਉਂਕਿ 1 ਲੱਖ ਮੈਂਬਰਸ਼ਿਪ ਹੈ ਦੀ ਪੂਰੇ ਆਲਓਵਰ ਪੰਜਾਬ ਦੇ ਵਿੱਚ ਤਾਂ ਸੀਐਨਐਫ ਉਸ ਸਾਰੇ ਆਪਣੇ ਲੋਕਾਂ ਤੋਂ ਹਰ ਜ਼ਿਲ੍ਹੇ 'ਚ ਜਾ ਕੇ ਪੁੱਛ ਰਹੇ ਨੇ ਆ ਸਾਡੀ ਜਿਹੜੀ ਸਟੇਟ ਕਮੇਟੀ ਜਿਹੜੀ ਰੈਲੀ ਹੋਈ ਹੈ ਸਟੇਟ ਉੱਥੇ ਵੀ ਲੋਕਾਂ ਨੇ ਸਾਨੂੰ ਕਿਹਾ ਵੀ ਪਾਰਟੀ ਬਣਾਓ ਵੀ ਕਦੋਂ ਤੱਕ ਅਸੀਂ ਇਹਨਾਂ ਲੋਕਾਂ ਵੱਲ ਦੇਖਾਂਗੇ ਜਿਹੜੇ ਵੋਟਾਂ ਲੈਣਾਂ ਤੇ ਮੁੜ ਕੇ ਸਾਡੇ ਫੋਨ ਵੀ ਨਹੀਂ ਚੱਕਦੇ ਸਾਡੇ ਭੈਣ ਭਰਾਵਾਂ ਦੇ ਕਤਲ ਹੋ ਜਾਂਦੇ ਨੇ ਕੋਈ ਔਦਾ ਨਹੀਂ ਆ ਸਾਡੀਆਂ ਲੜਕੀਆਂ ਛੋਟ ਛੋਟੀਆਂ ਦੇ ਬਲਾਟਕਾਰ ਹੋ ਜਾਂਦੇ ਕੋਈ ਪੁੱਛਦਾ ਨਹੀਂ ਇਸ ਕਰਕੇ ਇਹ ਜਿਹੜੀ ਪਾਰਟੀ ਆ ਇਹ ਲੋਕਾਂ ਦੀ رائے ਨਾ ਬਣ ਰਹੀ ਆ ਇਹ ਕਿਸੇ ਵੀ ਪੋਲੀਟੀਕਲ ਪਾਰਟੀ ਦੀ ਜਾਂ ਕਿਸੇ ਦੀ ਮਹੱਤਵਕਾਂਸ਼ਾ ਨੂੰ ਪੂਰਾ ਕਰਨ ਦੇ ਲਈ ਬਜਲਦ ਅਸੀਂ ਇੱਕ ਦੇ ਮਹੀਨੇ ਦੇ ਵਿੱਚ ਵਿੱਚ ਇਹਦਾ ਐਲਾਨ ਕਰਕੇ ਇਹਨੂੰ ਜਿਹੜਾ ਅਸੀਂ ਪੂਰਾ ਕਰਕੇ ਇਹਦਾ ਝੰਡਾ ਡੰਡਾ ਕਾਇਮ ਕਰਕੇ ਅਸੀਂ 27 ਤੋਂ ਪਹਿਲਾਂ ਇੱਕ ਵੱਡੀ ਬਿਸ਼ਾੜ ਰੈਲੀ ਕਰਾਂਗੇ ਔਰ ਉਹਦੇ ਵਿੱਚ ਕਲੀਅਰ ਹੋ ਜਾਏਗਾ ਕਿ ਅਸੀਂ ਕਿੰਨੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਉਤਾਰ ਰਹੇ ਹਾਂ ਬਿਲਕੁਲ ਪੂਰੇ ਪੰਜਾਬ ਦੇ ਵਿੱਚ ਜਿਹੜਾ ਜ਼ਿਲਾ ਵਾਈ ਰੈਲੀਆਂ ਹੋਣਗੀਆਂ ਫਿਰ ਇੱਕ ਬਿਸ਼ਾੜ ਰੈਲੀ ਜਿਹੜੀ ਪੰਜਾਬ ਦੀ ਹੋਏਗੀ ਜਿੱਥੇ ਕਿ ਲੱਖਾਂ ਦਾ ਇਕੱਠ ਹੋਏਗਾ ਔਰ ਉੱਥੇ ਪਤਾ ਲੱਗ ਜਾਏਗਾ ਦੁਨੀਆ ਨੂੰ ਇਹ ਇੱਥੋਂ ਹੁਣ ਜਿਹੜੇ ਐਮਐਲਏ ਬਣ ਕੇ ਜਾਣਗੇ ਉਹ ਕਿੱਦਾਂ ਆਪਣੇ ਲੋਕਾਂ ਦੇ ਜਿਹੜਾ ਆ ਉਹ ਉਹਨਾਂ ਦਾ ਮਸਲਾ ਹੱਲ ਕਰਨਗੇ ਉਹਨਾਂ ਦੀ ਸੁਣਵਾਈ ਕਰਨਗੇ ਔਰ ਮੇਨ ਗੱਲ ਹੈਗੀ ਆ ਕਿ ਅਸੀਂ ਕਮਲੇ ਲੇਜੈਂਡਾ ਪੰਜਾਬ ਦੇ ਚੱਲਣ ਨਹੀਂ ਦੇਣਾ ਜਿਹੜੇ ਲੋਕ ਪੰਜਾਬ ਦੇ ਵਿੱਚ ਇਹ ਕਹਿ ਕੇ ਪ੍ਰਚਾਰ ਕਰ ਰਹੇ ਆ ਕਿ ਜੀ ਕਦੀ ਸਿੱਖਾਂ ਨੂੰ ਹਿੰਦੂਆਂ ਲੜਾ ਦਿਓ ਕਦੀ ਕ੍ਰਿਸਟੀਆਂ ਨੂੰ ਸਿੱਖਾਂ ਲੜਾ ਦਿਓ ਮੁਸਲਮਾਨਾਂ ਉਹ ਅਸੀਂ ਨਹੀਂ ਕਹਿੰਦੇ ਕਿ ਪੰਜਾਬ ਇੱਕ ਭਾਈਚਾਰਕ ਸਟੇਟ ਆ ਪੰਜਾਬ ਨੂੰ ਅਸੀਂ ਹੱਸਦਾ ਬਸਦਾ ਔਰ ਪੰਜਾਬ ਦੇ ਮੁੱਦਿਆਂ ਤੇ ਵੀ ਇਹ ਪਾਰਟੀ ਪੂਰਾ ਕੰਮ ਕਰੇਗਾ ਪੱਪਾ ਗੈਲ ਕ੍ਰਿਸਚਨ ਅਫਸਰੈਂਡ ਦਾ ਪੰਜਾਬ ਦਾ ਜੂਪਰੈਜ਼ੀਡੈਂਟ ਆ ਅੱਜ ਜਿਹੜੀ ਕ੍ਰਿਸਚਨ ਨੈਸ਼ਨਲ ਫਰੰਟ ਵੱਲੋਂ ਧਾਰੀਵਾਲ ਦੇ ਵਿੱਚ ਰੈਲੀ ਕੀਤੀ ਗਈ ਆ ਇਹਦੇ ਵਿੱਚ ਸਾਡਾ ਅਨੁਮਾਨ ਸੀ ਵੀ 1000 ਦੇ ਕਰੀਬ ਸਾਡੇ ਵਰਕਰ ਆਣਗੇ ਪਰ ਅਨੁਮਾਨ ਤੋਂ ਜ਼ਿਆਦਾ ਪਬਲਿਕ ਹੋ ਚੁੱਕੀ ਕੁਰਸੀਆਂ ਦਾ ਥੜ ਗਿਆ ਸੀ ਇਸ ਕਰਕੇ ਸਾਨੂੰ ਦੁਬਾਰਾ ਟੈਂਟੋ ਮਿਲਵਾਣੀਆਂ ਪਈਆਂ ਅਸੀਂ ਕ੍ਰਿਸਚਨ ਨੈਸ਼ਨਲ ਫਰੰਟ ਦੇ ਸਾਰਿਆਂ ਦੇ ਪ੍ਰਧਾਨਾਂ ਦਾ ਵਰਕਰਾਂ ਦਾ ਦਿਲ ਤੋਂ ਧੰਨਵਾਦ ਕਰਦੇ ਆਂ ਪਾਰਟੀ ਦਾ ਇਸ ਕਰਕੇ ਨਾਊਂਸ ਕੀਤਾ ਗਿਆ ਕਿਉਂਕਿ ਜਦੋਂ ਵੀ ਕੋਈ ਵੀ ਸਰਕਾਰ ਆਂਦੀ ਆ ਸਾਡੇ ਕਿਸੇ ਆਗੂ ਦੀ ਜਾਂ ਸਾਡੇ ਕਿਸੇ 크ਿਸਚਨ ਭਰਾ ਭਰਾ ਦੀ ਐਸੀਬੀਸੀ ਸਮਾਜ ਦੀ ਗੱਲ ਨਹੀਂ ਸੁਣਦੇ ਇਸ ਕਰਕੇ ਸਾਨੂੰ ਪਾਰਟੀ ਦਾ ਵੀ ਗਠਨ ਛੇਤੀ ਹੀ ਕਰ ਲੈਣਾ ਚਾਹੀਦਾ ਸਾਡੀ 크ਿਸਚਨ ਨੈਸ਼ਨਲ ਫਰੰਟ ਵੱਲੋਂ ਹੀ ਪਾਰਟੀ ਰਾਜਨੀਤਿਕ ਬਣਾਈ ਜਾਏਗੀ ਜੋ ਕਿ ਕਿਸੇ ਵੀ ਕੋਈ ਵੀ ਸਰਕਾਰ ਦੇ ਨਾਲ ਆਨ ਤੇ ਕਿਸਦਾ ਕੋਈ ਸਮਝੌਤਾ ਨਹੀਂ ਹੋਏਗਾ ਕਿਉਂਕਿ ਜਿਹੜੀ ਮਰਜ਼ੀ ਸਰਕਾਰ ਦੇ ਵਿੱਚ ਅਸੀਂ ਜਿੰਨੀ ਵੀ ਕਿਸੇ ਨੂੰ ਸਪੋਰਟ ਕੀਤੀ ਆ ਬਸ ਸਾਨੂੰ ਵਰਤਦੇ ਰਿਹਾ ਤੇ ਜਦੋਂ ਵੀ ਸਰਕਾਰ ਆਉਂਦੀ ਹੈ ਕਿਹੇ ਅਹੁਦੇ ਤੋਂ ਜਾਵੇ ਵੀ ਚੇਅਰਮੈਨੀਆਂ ਵੱਲੋਂ ਲਾਲੀਪਾਪ ਦੇ ਤੌਰ ਤੇ ਦਿੱਤੇ ਜਾਂਦੇ ਸਾਨੂੰ ਕੌਣ ਵਾਲੇ ਜੋ ਵਿਧਾਨ ਸਭਾ ਕੀਤਾ ਹੈ ਉਹ 117 ਹਲਕਿਆਂ ਦੇ ਵਿੱਚ ਸਾਡੇ ਕੈਂਡੀਡੇਟ ਖੜੇ ਕੀਤੇ ਜਾਣਗੇ ਕਿਉਂਕਿ ਸਾਡੇ ਪੰਜਾਬ ਦੇ 23 ਜ਼ਿਲ੍ਹੇ ਨੇ ਤੀਆਂ ਜ਼ਿਲ੍ਹਿਆਂ ਦੇ ਵਿੱਚ ਹੀ ਸਾਡੀਆਂ ਇਸੇ ਤਰ੍ਹਾਂ ਦੀਆਂ ਰੈਲੀਆਂ ਹੋਣ ਜਾ ਰਹੀਆਂ ਨੇ ਸਾਰੇ ਹੀ ਕ੍ਰਿਸਚਨ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਨਾ ਔਰ ਪੱਤਰਕਾਰ ਵੀਰਾਂ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਖਾਸ ਕਰਕੇ ਐਸਐਸਪੀ ਸਾਹਿਬ ਦਾ ਗਰਦਾਸਪੁਰ ਦਾ ਮੈਂ ਧੰਨਵਾਦ ਕਰਨਾ